ਚਾਰ ਬੱਚੇ, ਦੋ ਔਰਤਾਂ ਤੇ ਇੱਕ ਮੇਨ ਜਿਹੜਾ ਹੈੱਡ ਸੀਗਾ ਇਹਨਾਂ ਦਾ।
ਫੜਿਆ ਸੀ।
ਹਾਂ, ਹੈੱਡ ਫੜਿਆ ਸੀ ਮੇਨ। ਔਰ ਇਹ ਜੀਭ ਤੇ ਬਲੇਡ ਰੱਖਦੇ ਆ ਤੇ ਮਾਰਨ ਲੱਗਿਆਂ 1 ਮਿੰਟ ਹੀ ਲਾਉਂਦੇ ਆ।
ਇਹ ਲੋਕ ਜੀਭ ਤੇ ਬਲੇਡ ਰੱਖਦੇ ਆ?
ਬਿਲਕੁਲ, ਜਦੋਂ ਤੁਸੀਂ ਇਹਨਾਂ ਨੂੰ ਰੈਸਕਿਊ ਕਰਨ ਜਾਓਗੇ, ਇਹ ਬਹੁਤ ਤਰੀਕੇ ਦੇ ਨਾਲ ਇਹਨਾਂ ਨੂੰ ਫੜਨਾ ਪੈਂਦਾ। ਇਹ ਇੱਥੇ ਜੀਭ ਦੇ ਥੱਲੇ ਇਹਨਾਂ ਨੇ ਬਲੇਡ ਰੱਖਿਆ ਹੁੰਦਾ ਔਰ ਜ਼ਿਆਦਾਤਰ ਇਹਨਾਂ ਨਸ਼ਾ ਕੀਤਾ ਹੁੰਦਾ। ਇਹਨਾਂ ਕੋਲ ਕੋਈ ਆਧਾਰ ਕਾਰਡ, ਆਇਡੈਂਟੀ ਪ੍ਰੂਫ ਨਹੀਂ ਹੁੰਦਾ। ਜੇ ਇਹਨਾਂ ਨੂੰ ਕਹੋਗੇ ਤੇ ਜੇ ਕੁਝ ਲੋਕ ਇਹਨਾਂ ਦੇ ਨਾਲ ਹੁੰਦੇ, ਉਹਨਾਂ ਕੋਲ ਦੋ ਦੋ ਹੁੰਦੇ। ਇਹਨਾਂ ਦੇ ਮਗਰ ਚਲਾਉਣ ਵਾਲੇ ਜਿਹੜੇ ਆ, ਉਹ ਕੋਈ ਬਗਾਨੇ ਨਹੀਂ, ਉਹ ਸਾਡੇ ਹੀ ਆਪਣੇ ਕੁਝ ਲੋਕ ਨੇ। ਇਹ ਕੰਮ ਪਹਿਲਾਂ ਮਹਾਰਾਸ਼ਟਰ ਦੇ ਵਿੱਚ ਚੱਲਦਾ ਸੀ, ਦਿੱਲੀ 'ਚ ਚੱਲਦਾ ਸੀ, ਹੁਣ ਬੜੀ ਤੇਜ਼ੀ ਨਾਲ ਪੰਜਾਬ 'ਚ ਚੱਲਿਆ। ਔਰ ਗੁਰੂ ਰਾਮਦਾਸ ਮਹਾਰਾਜ ਦੇ ਘਰ 'ਚ ਅਸੀਂ ਅਰਦਾਸ ਕਰਕੇ ਆਸ਼ੀਰਵਾਦ ਲੈ ਕੇ ਜਦੋਂ ਤੁਰੇ ਤੇ ਮਹਾਰਾਜ ਨੇ ਇਹ ਕੰਮ ਦੇ ਵਿੱਚ ਸਾਨੂੰ ਫਤਿਹ ਦਵਾਈ। ਔਰ ਅਸੀਂ ਇਹਨਾਂ ਦਾ ਜਿਹੜਾ ਪਿੱਛਾ ਕੀਤਾ ਨਾ, ਲੋਕਾਂ ਦਾ ਸਹਿਯੋਗ ਵੇਖੋ, ਇੰਨਾ ਸਹਿਯੋਗ ਪੰਜਾਬ ਦੇ ਲੋਕਾਂ ਨੇ, ਦੇਸ਼ ਦੇ ਲੋਕਾਂ ਨੇ ਕੀਤਾ। ਜਿਹੜਾ ਇੱਕ ਜਣਾ ਉੱਥੋਂ ਭੱਜਾ ਸੀਗਾ, ਉਹ ਵੇਰਕੇ ਬਾਈਪਾਸ ਘੁੰਮਦਾ ਪੂਰਾ। ਉਹ ਲੋਕੀ ਪਠਾਨਕੋਟ ਨੂੰ ਜਾਂਦੇ ਆ ਤੇ ਉਹ ਇੱਕ ਏਰੀਆ ਐਸਾ ਵਾ ਵੀ ਤੁਹਾਨੂੰ ਪਤਾ ਨਹੀਂ ਲੱਗਦਾ, ਉਹ ਨੀਵਾਂ ਏਰੀਆ ਤੇ ਰੁੱਖ ਬਹੁਤ ਲੱਗੇ ਤੇ ਉਹਦੇ ਜੰਗਲ ਦੇ ਵਿੱਚ ਇੱਕ ਝੁੱਗੀਆਂ ਬਣਾਈਆਂ ਨਾ। ਅੱਛਾ। ਇਹ ਸਾਰੇ ਉੱਥੇ ਰਹਿੰਦੇ ਆ, ਉੱਥੋਂ ਫਿਰ ਨਿਕਲਦੇ ਆ, ਹੌਲੀ ਹੌਲੀ ਨਿਕਲਦੇ ਆ। ਅਸੀਂ ਪਤਾ ਕਰਦੇ ਆ, ਸਾਨੂੰ ਕਿਸੇ ਬੰਦੇ ਨੇ ਦੱਸਿਆ, ਸਿੰਘ ਨੇ, ਵੀ ਉਦਣ ਜਦੋਂ ਤੁਸੀਂ ਮਗਰ ਭੱਜੇ, ਇੱਕ ਜਣਾ ਜਿਹੜਾ ਭੱਜਾ ਵਾ, ਉਹ ਇੱਥੇ ਤੱਕ ਆਇਆ ਵਾ, ਸਕੂਟਰੀ ਤੇ ਆਇਆ। ਅਸੀਂ ਪੂਰਾ ਪਿੱਛਾ ਕੀਤਾ 3-4 ਦਿਨ। ਪਰਸੋਂ ਅਸੀਂ ਉਹਨਾਂ ਝੁੱਗੀਆਂ ਦੇ ਵਿੱਚ ਗਏ। ਮੈਂ ਝੁੱਗੀਆਂ ਨਹੀਂ, VIP ਝੁੱਗੀਆਂ ਕਹਿ ਸਕਦਾ।
VIP ਝੁੱਗੀਆਂ।
VIP ਝੁੱਗੀਆਂ, ਹਰ ਝੁੱਗੀ ਦੇ ਉੱਪਰ ਡਿਸ਼ ਲੱਗੀ, LED, motorcycle ਔਰ ਬੱਤੀ ਫ੍ਰੀ ਦੀ। ਸਾਰੀ ਬੱਤੀ ਜਿਹੜੀ ਆ, ਉਹ ਜੋੜ ਜਿਹੜੇ ਇਸ ਹਿਸਾਬ ਨਾਲ ਇੱਕ ਚੰਗੇ ਭਲੇ ਮੁਹੱਲੇ ਦੇ ਵਿੱਚ ਨਹੀਂ ਪਏ ਹੁੰਦੇ, ਜਿੰਨੇ ਉਹਨਾਂ ਝੁੱਗੀਆਂ ਦੇ ਵਿੱਚ ਪਏ ਸੀ।
ਕੁੰਡੀਆਂ ਲਾਈਆਂ ਹੋਈਆਂ।
ਮੈਂ ਕਿਹਾ ਸਾਰੀ ਬੱਤੀ ਫ੍ਰੀ, ਕੁੰਡੀਆਂ ਟਰਾਂਸਫਾਰਮ ਤੇ ਸਿੱਧੀਆਂ ਪਾਈਆਂ ਤੇ ਉੱਥੇ LEDਆਂ ਲੱਗੀਆਂ, ਮੋਟਰਸਾਈਕਲ ਅੰਦਰ ਲੱਗੇ, ਹਰ ਤਰ੍ਹਾਂ ਦੀ ਸਹੂਲਤ ਉਹਦੇ ਅੰਦਰ। ਸਮਰਸੀਬਲ ਕੀਤੇ, ਪ੍ਰੋਪਰ ਔਨ ਰਿਕਾਰਡ ਮੈਂ ਦੇਣਾ ਤੁਹਾਨੂੰ, ਸਮਰਸੀਬਲ ਕੀਤੇ। ਇੱਕ ਆਮ ਬੰਦਾ ਕਿਤੇ ਬੱਤੀ ਕਹਿੰਦੇ 600 ਯੂਨਿਟ ਮਾਫ ਆ, ਕੀ 600 ਯੂਨਿਟ ਨਾਲ ਰੱਜਦੇ ਨਹੀਂ ਲੋਕ? ਫਿਰ ਇਹ ਗਰੀਬ ਲੋਕ ਕਿੱਦਾਂ ਹੋ ਗਏ? ਪੈਸੇ ਲੋਕਾਂ ਤੋਂ ਲੈ ਲਏ 10-10 ਰੁਪਏ, 10 ਗੱਡੀਆਂ ਰੋਕੀਆਂ, 10 ਬੰਦਿਆਂ ਕੋਲ ਪੈਸੇ ਲਏ, 100 ਰੁਪਈਆ ਹੋ ਗਿਆ। ਇੱਕ ਲਾਈਟ ਤੇ ਤੁਸੀਂ ਕਿੰਨੀਆਂ ਲਾਈਟਾਂ, ਇੱਕ ਪਰਲੇ ਬੰਨੇ, ਇੱਕ ਇੱਧਰਲੇ ਬੰਨੇ, ਇੱਕ ਗਾਰਡਲੇ ਬੰਨੇ, ਇੱਕ ਉੱਧਰਲੇ ਬੰਨੇ। ਪੰਜ ਪੰਜ ਛੇ ਜਣੇ ਗਰੁੱਪ ਬਣਾ ਕੇ ਖਲੋਤੇ ਆ ਤੇ ਕਿੰਨੇ ਚੌਂਕ ਨੇ ਅੰਮ੍ਰਿਤਸਰ ਦੇ, ਕਿੰਨੇ ਪੰਜਾਬ ਦੇ ਚੌਂਕ ਨੇ, ਕਿੰਨੀ ਦਿਹਾੜੀ ਪੈ ਗਈ। ਲੀੜੇ ਕੱਪੜੇ ਲੋਕੀ ਦੇ ਜਾਂਦੇ ਦਾਨੀ ਸੱਜਣ, ਬੱਚਿਆਂ ਨੂੰ ਪੈਸੇ ਦੇ ਕੇ ਪੁੱਠੇ ਬੰਨੇ ਲਾਉਣ ਡਏ ਲੋਕ। ਸਾਡੇ ਭਰਾ ਜਿਹੜੇ ਬਹੁਤ ਜ਼ਿਆਦਾ ਨਾ, ਜਿਨ੍ਹਾਂ ਨੂੰ ਦਾਨ ਪੁੰਨ ਕਰਨ ਦਾ ਸ਼ੌਂਕ ਆ, ਉਹਨਾਂ ਕਿਸੇ ਉਸ ਬੰਦੇ ਦੀ ਮਦਦ ਨਹੀਂ ਕਰਨੀ ਜਿਸ ਬੱਚੇ ਨੇ ਪੜ੍ਹਨਾ ਵਾ ਜਾਂ ਕਿਸੇ ਨੇ ਟ੍ਰੀਟਮੈਂਟ ਕਰਾਉਣਾ, ਉਹਦੀ ਮਦਦ ਨਹੀਂ ਕਰਨੀ।
ਪੜ੍ਹਨਾ।
ਅਸੀਂ ਉਸ ਚੀਜ਼ ਨੂੰ ਬੜ੍ਹਾਵਾ ਦਿੰਦੇ ਆ ਜਿਹੜੀ ਗੈਰ ਕਾਨੂੰਨੀ ਆ। ਬੱਚਿਆਂ ਤੋਂ ਕਾਨੂੰਨਨ ਅਪਰਾਧ ਆ ਛੋਟੇ ਬੱਚਿਆਂ ਤੋਂ ਭੀਖ ਮੰਗਵਾਉਣਾ। ਤੇ ਇਹ ਤੇ ਸ਼ਰੇਆਮ ਸੜਕਾਂ ਤੇ ਖੁੱਲ੍ਹੇਆਮ ਹੋ ਗਿਆ ਸੀਗਾ। ਔਰ ਇਹ ਜਦੋਂ ਸਰਕਾਰ, ਪ੍ਰਸ਼ਾਸਨ ਹਰਕਤ ਚ ਆਇਆ, ਤੁਸੀਂ ਹੁਣ ਸਾਰੇ ਕਹਿੰਦੇ ਵੀ ਸਰਕਾਰ ਦਾ ਯੋਗਦਾਨ, ਮੈਂ ਇਹ ਸਭ ਤੋਂ ਜ਼ਿਆਦਾ ਯੋਗਦਾਨ ਪਤਾ ਕਿਹਦਾ ਮੰਨਦਾ?
ਇਹ ਯੋਗਦਾਨ ਹੀ ਮੀਡੀਆ ਦਾ ਵਾ। ਮੀਡੀਆ ਦਾ ਯੋਗਦਾਨ ਕਹੋ ਤੁਸੀਂ, ਸਰਕਾਰ ਦਾ ਨਹੀਂ। ਸਰਕਾਰ ਤੱਕ ਆਵਾਜ਼ ਪਹੁੰਚਾਈ, ਅਸੀਂ ਰੌਲਾ ਪਾਇਆ ਸਾਲ ਇੱਕ, ਤੁਸੀਂ ਸਾਡੀ ਆਵਾਜ਼ ਨੂੰ ਉੱਥੋਂ ਤੱਕ ਲੈ ਗਏ। ਜਦੋਂ ਉਹਨਾਂ ਤੱਕ ਆਵਾਜ਼ ਪਹੁੰਚੀ ਤੇ ਉਹਨਾਂ ਨੇ ਟਾਈਮ ਨਹੀਂ ਲਾਇਆ। ਲੋਕਾਂ ਦੀ ਆਵਾਜ਼ ਹੀ ਸਰਕਾਰ ਦੀ ਆਵਾਜ਼ ਹੁੰਦੀ ਆ। ਤੁਹਾਡੀ ਆਵਾਜ਼ ਜਿਹੜੀ ਆ ਉੱਥੋਂ ਤੱਕ ਪਹੁੰਚਾਉਣ ਦੇ ਵਿੱਚ ਜੋ ਮੀਡੀਆ ਨੇ ਅਹਿਮ ਰੋਲ ਅਦਾ ਕੀਤਾ, ਮੇਰੇ ਹਿਸਾਬ ਨਾਲ ਇਸ ਵਾਰ ਪੰਜਾਬ ਦੇ ਵਿੱਚ ਮੇਰੀ 24 ਸਾਲ ਦੇ ਵਿੱਚ ਮੈਂ ਕਦੀ ਨਹੀਂ ਵੇਖਿਆ ਇਦਾਂ ਦਾ ਹਾਲਾਤ ਕਿ ਜਿੱਦਾਂ ਇੱਕ ਤਰਫਾ ਲੋਕਾਂ ਨੇ ਇੰਨੀਆਂ ਅਸੀਸਾਂ ਦੁਆਵਾਂ ਦਿੱਤੀਆਂ। ਉਹ ਝੁੱਗੀਆਂ 'ਚ ਜਦੋਂ ਅਸੀਂ ਪਹੁੰਚੇ, ਫਿਰ ਇਹਨਾਂ ਲੋਕਾਂ ਨੇ ਉੱਥੇ ਬੜੇ ਡਰਾਮੇ ਕੀਤੇ। ਉੱਥੇ ਜੀ 2.5-2.5, 3-3 ਕੁਇੰਟਲ ਦੇ ਬੱਕਰੇ, ਜਿਹੜੇ ਕੁੱਕੜ ਤੁਸੀਂ ਲੜਾਉਂਦੇ ਜੇ, ਉਹ ਉੱਥੇ ਸਮਰਸੀਬਲ ਥਾਂ ਥਾਂ ਤੇ ਹੋਏ ਆ। ਕੋਈ ਉੱਥੇ ਮੀਟਰ ਨਹੀਂ, LCDਆਂ, LEDਆਂ, ਇੱਥੋਂ ਤੱਕ ਕਿ ਲੈਪਟਾਪ ਤੱਕ ਰੱਖੇ ਆ। ਫੋਨ ਇਹਨਾਂ ਕੋਲ 1.5-1.5 ਲੱਖ ਦੇ, ਐਪਲ ਦੇ ਫੋਨ ਆ ਉਹਨਾਂ ਕੋਲ।
ਐਪਲ ਦੇ ਫੋਨ ਨਿਕਲੇ।
ਐਪਲ ਦੇ ਫੋਨ ਸਰ ਉੱਥੇ ਛਾਪਾਂ ਤੱਕ।
ਲੈਪਟਾਪ ਵੀ ਨਿਕਲੇ, ਤੁਸੀਂ ਇਹ ਕਹਿ ਰਹੇ ਹੋ। ਲੈਪਟਾਪ ਕਿਹੜੀ, ਲੈਪਟਾਪ ਵੀ ਮੈਨੂੰ ਲੱਗਦਾ ਵੱਡੇ ਵੱਡੇ ਹੋਣੇ ਆ।
ਸਾਰਾ ਕੁਝ ਹੈਗਾ। ਦੇਖੋ, ਕਿਤੇ ਉਹ ਚੀਜ਼ ਕੋਈ ਖੋਹ ਕੇ ਲੈ ਜਾਓ ਜਾਂ ਚੁੱਕ ਕੇ ਲੈ ਜਾਓ ਉੱਥੇ, ਤੇ ਉੱਥੇ ਕੋਈ ਪਤਾ ਲੱਗਦਾ?
ਤੁਸੀਂ ਕਹਿ ਰਹੇ ਹੋ ਵੀ ਖੋਹ ਕੇ ਲਿੱਤੀਆਂ ਹੋਈਆਂ ਸੀ?
ਬਹੁਤ ਕੁਝ ਹੁੰਦਾ, ਦਿਨ ਨੂੰ ਭੀਖ ਤੇ ਰਾਤ ਨੂੰ ਚੋਰੀਆਂ।
ਅੱਛਾ।
ਹੁਣ ਸਾਡੇ ਸਤਿਕਾਰਯੋਗ ਕਈ ਵੀਰ ਕਹਿ ਦਿੰਦੇ ਵੀ ਲੈ, ਮੈਂ ਵੀ ਕਿਹਾ ਸੀਗਾ, ਮੈਂ ਕਿਹਾ ਵੀ ਅੰਮ੍ਰਿਤਸਰ 'ਚ ਕਿਸੇ ਚੀਜ਼ ਦੀ ਘਾਟ ਨਹੀਂ, ਜੇ ਲੰਗਰ ਖਾਣਾ ਗੁਰੂ ਘਰ 'ਚ ਜਾਓ। ਪਰ ਹੁਣ ਮੈਂ ਉੱਥੇ ਜਾ ਕੇ ਵੇਖਿਆ, ਲੰਗਰ ਤੇ ਉਹ ਖਾ ਹੀ ਨਹੀਂ ਸਕਦੇ, ਉੱਥੇ ਖਾਂਦੇ ਮੁਰਗੇ ਆ, ਉਹ ਮੀਟ ਨਾਲ ਰੋਟੀ ਖਾਂਦੇ ਆ। ਸਰਦਾਰਾਂ ਨਾਲੋਂ ਚੰਗਿਆਂ ਭਲਿਆਂ ਨਾਲੋਂ ਘੱਟ ਨਹੀਂ ਆ। ਔਰ ਮੇਰੇ ਨਾਲ ਜਿਹੜੇ ਮੀਡੀਆ ਵਾਲੇ ਵੀਰ ਗਏ ਉੱਥੇ, ਉਹ ਵੇਖ ਕੇ ਹੈਰਾਨ ਹੋ ਗਏ, ਕਹਿੰਦੇ ਵੀ ਭਾਜੀ ਅਸੀਂ ਗਰੀਬ ਤੇ ਸੁਣਿਆ ਸੀ, VIP ਗਰੀਬ ਕਿਹੜੇ ਹੁੰਦੇ ਆ? VIP ਗਰੀਬ, ਹਾਂ ਹਾਂ, VIP ਗਰੀਬ ਜਿਹੜੇ, ਉਹ ਜਦੋਂ ਜਾ ਕੇ ਉਹਨਾਂ ਵੇਖਿਆ, ਫਿਰ ਉਹ VIP ਗਰੀਬਾਂ ਨੇ ਸਾਡੇ ਤੋਂ ਮਾਫੀ ਮੰਗੀ। ਛੋਟੇ ਛੋਟੇ ਬੱਚੇ ਅਸੀਂ ਲਾਈਵ ਫੜ ਲਏ ਭੀਖ ਮੰਗਦੇ। ਹੁਣ ਨਵਾਂ ਕੰਮ ਸ਼ੁਰੂ ਕਰਤਾ, ਸ਼ਹਿਰਾਂ 'ਚੋਂ ਬੰਦ ਕਰਤਾ, ਚੌਂਕਾਂ 'ਚੋਂ ਬੰਦ ਕਰਤਾ। ਹੁਣ ਇਹ ਜਾਂਦੇ ਆ ਪਿੰਡਾਂ 'ਚ, ਛੋਟੇ ਛੋਟੇ ਮੁਹੱਲਿਆਂ 'ਚ, ਦੁਕਾਨਾਂ ਤੇ ਜਾ ਕੇ ਕਹਿੰਦੇ ਵੀ ਸਾਨੂੰ ਦੁੱਧ ਲੈ ਦਿਓ, ਸਾਨੂੰ ਆਟਾ ਲੈ ਦਿਓ। ਮੈਂ ਕਿਹਾ ਵੀ ਚਲੋ ਉਹ ਵੀ ਕੰਮ ਕਰਦੇ, ਉਹ ਵੀ ਅਸੀਂ ਵੇਖਦੇ ਵੇਖਦੇ ਇਹਨਾਂ ਦਾ ਪਿੱਛਾ ਕਰਦੇ ਗਏ ਤੇ ਝੁੱਗੀਆਂ ਤੱਕ ਪਹੁੰਚ ਗਏ। ਹੁਣ ਉੱਥੇ ਸਾਡੇ ਕੋਲ ਇਹਨਾਂ ਮਾਫੀ ਮੰਗੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਵਾਂਗੇ, ਅਸੀਂ ਆਪਣੇ ਬੱਚਿਆਂ ਤੋਂ ਭੀਖ ਨਹੀਂ ਮੰਗਵਾਵਾਂਗੇ। ਮਾਫੀ ਮੰਗੀ ਆ ਔਰ 90% ਲੋਕ ਜਿਹੜੇ ਆ ਉਹ ਪੰਜਾਬ ਛੱਡ ਕੇ ਜਾ ਚੁੱਕੇ ਆ।
ਇਹ ਬੰਦੇ ਆਂਦੇ ਕਿੱਥੋਂ ਨੇ? ਇਹ ਹੈ ਕੌਣ ਨੇ? ਕਿਉਂਕਿ ਅਕਸਰ ਲੋਕ ਕਹਿ ਦਿੰਦੇ ਆ ਵੀ ਪ੍ਰਵਾਸੀ ਨੇ, ਕੋਈ ਕਹਿੰਦਾ ਬਿਹਾਰ ਤੋਂ ਆਏ ਆ, ਕੋਈ ਕਹਿੰਦਾ ਯੂਪੀ ਤੋਂ ਆਏ ਆ, ਪਰ ਅਸਲ 'ਚ ਇਹ ਬੰਦੇ ਹੈ ਕਿੱਥੇ ਦੇ ਨੇ?
ਇਹ ਜਿੰਨੇ ਕ੍ਰਾਈਮ ਕਰਨ ਵਾਲੇ ਕ੍ਰਿਮੀਨਲ ਲੋਕ ਨੇ।
ਇਹ ਕ੍ਰਿਮੀਨਲ ਲੋਕ ਨੇ?
ਬਿਲਕੁਲ ਕ੍ਰਿਮੀਨਲ ਲੋਕ ਨੇ। ਜੇ ਅੱਜ ਤੁਸੀਂ ਝੁੱਗੀਆਂ ਤੱਕ ਜਾਓਗੇ, 95% ਲੋਕ ਤੁਹਾਨੂੰ ਕ੍ਰਿਮੀਨਲ ਮਿਲਣਗੇ। ਇਹਨਾਂ ਦੀ ਸਟੇਟ ਦੇ ਵਿੱਚ ਤੇ ਐਡਾਂ ਆਉਂਦੀਆਂ ਵਾ, ਉਹ ਮਤਲਬ ਉੱਥੇ ਬੈਠੇ ਇਹਨਾਂ ਦੇ ਮੁੱਖ ਮੰਤਰੀ ਵੱਡੇ ਵੱਡੇ ਬਿਆਨ ਦੇਈ ਜਾਂਦੇ ਆ ਵੀ ਸਾਡੇ ਤੁਸੀਂ ਵੇਖੋ ਜੀ ਕਿੰਨਾ ਖੁਸ਼ਹਾਲ ਸੂਬਾ ਬਣਾਤਾ ਅਸੀਂ ਤੇ ਅਮਨ ਸ਼ਾਂਤੀ ਪੈਦਾ ਕਰਤੀ, ਇੰਨੀਆਂ ਸੁੱਖ ਸਹੂਲਤਾਂ, ਇੰਨੇ ਇੰਨੇ ਐਲਾਨ ਹੋਣ ਡੇ ਸੈਂਟਰ ਸਰਕਾਰ ਵੱਲੋਂ, ਉਧਰ ਦੀ ਸਰਕਾਰਾਂ ਵੱਲੋਂ। ਪੰਜਾਬ ਦੇ ਵਿੱਚ ਤੇ ਇੱਕ ਬੰਨੇ ਸਾਨੂੰ ਭੰਡਦੇ ਰਹਿੰਦੇ, ਪੰਜਾਬ ਦੇ ਵਿੱਚ ਇਹੋ ਜਿਹਾ ਕੀ ਹੈ ਕਿ ਪੰਜਾਬ ਨੂੰ ਭੱਜ ਆਏ? ਤੁਸੀਂ ਦੇਖੋ ਪੰਜਾਬ ਦੀ ਧਰਤੀ ਤੇ ਕੀ ਹੈ ਇਹੋ ਜਿਹਾ? ਪੰਜਾਬ ਦੇ ਵਿੱਚ ਆ ਕੇ ਕਿੰਨੀ ਤੇਜ਼ੀ ਨਾਲ ਬੱਚੇ ਗਾਇਬ ਹੋਏ ਪੰਜਾਬ ਦੇ ਵਿੱਚ। ਇੱਥੋਂ ਦੇ ਬੱਚਿਆਂ ਨੂੰ ਚੁੱਕ ਕੇ ਉਧਰ ਤੇ ਉਧਰ ਦਿਆਂ ਨੂੰ ਇੱਧਰ। ਸਰਕਾਰ ਵੱਲੋਂ ਇੰਨੀਆਂ ਕੁ ਸੁੱਖ ਸਹੂਲਤਾਂ ਨੇ, ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪੰਜਾਬ ਸਰਕਾਰ ਨੇ ਆਪਣੇ ਕਬਜ਼ੇ 'ਚ ਲੈ ਕੇ ਉਹਨਾਂ ਬੱਚਿਆਂ ਨੂੰ ਪੜ੍ਹਾਇਆ, ਸਾਂਭ ਸੰਭਾਲ ਕੀਤੀ।
ਔਰ ਬਹੁਤ ਸਾਰੀਆਂ ਮਾਵਾਂ ਜਿਹੜੀਆਂ ਵਾ, ਤੁਸੀਂ ਦੇਖਿਆ ਕਦੀ ਅੱਜ ਕਿਤੇ ਵੀ ਕੋਈ ਗੱਲ ਹੋ ਜੇ ਤੇ ਮਾਂ ਪਿਓ ਮਰ ਜਾਂਦੇ, ਆਪਣੇ ਬੱਚੇ ਨੂੰ ਛੱਡ ਕੇ ਨਹੀਂ ਜਾਂਦੇ।
ਬਿਲਕੁਲ ਸਹੀ।
ਇਹ ਲੋਕ ਆਪਣੇ ਬੱਚਿਆਂ ਨੂੰ ਛੱਡ ਕੇ ਕਹਿੰਦੇ ਫੜ ਲਓ ਇਹਨਾਂ ਨੂੰ, ਅਸੀਂ ਚੱਲੇ, ਕਿਉਂਕਿ ਇਹਨਾਂ ਦੇ ਨਹੀਂ ਆ ਉਹ।
ਅੱਛਾ, ਤੁਸੀਂ ਜਦੋਂ ਰੈਸਕਿਊ ਕਰਨ ਗਏ ਤਾਂ ਬੱਚਿਆਂ ਨੂੰ ਲੈ ਜਾਓ ਇਹਨਾਂ ਨੇ?
ਛੱਡ ਕੇ ਭੱਜੇ ਜੀ। ਮੈਂ ਬੱਚਿਆਂ ਨੂੰ ਛੱਡ ਕੇ ਭੱਜ ਗਿਆ।
ਬੱਚੇ ਛੱਡ ਕੇ ਭੱਜੇ?
ਮੈਂ ਇੱਕ ਜਿਹੜਾ ਮੇਨ ਬੰਦਾ ਫੜਿਆ ਵਾ, ਉਹਦੇ ਕੋਲ ਹੀ ਮੈਂ ਤੁਹਾਨੂੰ ਵੀਡੀਓ ਦੇਣਾ। ਉਹ ਪਹਿਲਾਂ ਬੱਚਿਆਂ ਦੇ ਨਾਲ ਪੈਸੇ ਇਕੱਠੇ ਕਰਕੇ ਲਿਆ ਰਹੇ ਆ, ਉਹ ਦੇ ਰਹੇ ਆ, ਉੱਥੇ ਖਾਣ ਡਿਆ, ਪੀਣ ਡਿਆ, ਪਾਣੀ ਤੱਕ ਮੰਗਾਉਣ ਡਿਆ ਉਹਨਾਂ ਕੋਲ, ਸੜਕ ਤੇ ਛੱਡੇ ਬੱਚੇ। ਬਾਅਦ ਵਿੱਚ ਉਹੋ ਹੀ ਬੱਚੇ ਜਿਹੜੇ ਆ ਉਹ ਛੱਡ ਕੇ ਭੱਜ ਰਿਹਾ ਸੀ, ਕਹਿੰਦਾ ਮੈਂ ਜਾਣਦਾ ਨਹੀਂ ਇਹਨਾਂ ਨੂੰ। ਮੈਂ ਫਿਰ ਉਹਦੇ ਵਿੱਚ ਕਿਹਾ ਵੀ ਇਹੀ ਮੇਨ ਆ, ਕਿਉਂਕਿ ਅਸੀਂ ਮਾਰਨਿੰਗ ਤੋਂ ਲੱਗੇ ਸੀ, ਅਸੀਂ 7 ਘੰਟੇ ਪੂਰੇ ਉੱਥੇ ਵੇਂਹਦੇ ਰਹੇ ਵੀ ਕੀ ਚੱਲਦਾ ਤਮਾਸ਼ਾ।
ਹੂੰ
ਔਰ ਉਹ 7 ਘੰਟਿਆਂ ਦੇ ਵਿੱਚ ਜੋ ਅਸੀਂ ਪਤਾ ਕੀਤਾ ਵੀ ਇਹ ਸਾਰਾ ਜਿਹੜਾ ਕਿਸ ਤਰੀਕੇ ਦਾ ਨਾਲ ਗਰੋਹ ਚੱਲਦਾ, ਇਹਨਾਂ ਨੂੰ ਉੱਥੇ ਲਾਹ ਕੇ ਜਾਂਦੇ ਆਟੋ। ਮੇਰੇ ਪੇਜ ਤੇ ਵੀਡੀਓ ਹੈਗੀਆਂ, ਮੈਂ ਲਾਈਵ ਆਪਣੇ ਪੇਜ ਤੋਂ ਚਲਾਇਆ ਕਿ ਕੱਲ ਨੂੰ ਐਵੀਡੈਂਸ ਪ੍ਰੂਫ ਮੇਰੇ ਕੋਲ ਹੋਣੇ ਚਾਹੀਦੇ। ਆਟੋ ਆਉਂਦੇ, ਇਹਨਾਂ ਨੂੰ ਉਤਾਰਦੇ ਨੇ, ਇਹ ਉਤਰਦੇ ਨੇ ਔਰ ਬਾਅਦ ਵਿੱਚ ਇਹ ਕੰਮ ਸ਼ੁਰੂ ਕਰਦੇ ਨੇ। ਉਹੀ ਆਟੋ ਸ਼ਾਮ ਨੂੰ ਆਉਂਦੇ, ਲੈ ਕੇ ਜਾਂਦੇ। ਹਰ ਚੌਂਕ ਦੇ ਵਿੱਚ ਇੱਕ ਮੁਖੀ ਆ ਔਰ ਫ੍ਰੀ ਦੀਆਂ ਜਗ੍ਹਾ ਇਹਨਾਂ ਮੱਲੀਆਂ। ਇੱਥੋਂ ਪੈਸੇ ਇਕੱਠੇ ਕਰਕੇ ਉਹ ਗਲਤ ਕੰਮ ਦੇ ਨਾਲ ਰਾਤ ਨੂੰ ਚੋਰੀਆਂ ਕਰਕੇ, ਔਰ ਜਿਹੜੇ ਲੋਕ ਇਹਨਾਂ ਨੂੰ ਕੰਬਲ ਦੇ ਦਿੰਦੇ ਆ ਜਾਂ ਹੋਰ ਦੇ ਜਾਂਦੇ ਕੱਪੜੇ, ਕੁਛ ਵੀ ਇਹ ਮੁੱਲ ਦਾ ਨਹੀਂ ਲੈਂਦੇ। ਤੁਸੀਂ ਮੈਨੂੰ ਦੱਸੋ ਵੀ ਜਿਹਨੂੰ ਘਰੇ ਬੈਠੇ ਅਸੀਂ 2-2 3-3 ਹਜ਼ਾਰ ਰੁਪਏ ਦਿਹਾੜੀ ਪੈ ਗਈ, ਮੇਨ ਤੇ ਜ਼ਿਆਦਾਤਰ ਇਹਨਾਂ ਨਸ਼ਾ ਕੀਤਾ ਹੁੰਦਾ, ਜਦੋਂ ਮਰਜ਼ੀ ਵੇਖ ਲਿਓ। ਅੱਜ ਡੀਐਨਏ ਟੈਸਟ ਤੋਂ ਡਰਦੇ ਕਿਉਂ ਭੱਜ ਗਏ? ਕਿਉਂ ਪੰਜਾਬ ਦੀਆਂ ਸੜਕਾਂ ਸੁੰਨੀਆਂ ਪੈ ਗਈਆਂ? ਕੋਈ ਦੱਸੋ ਮੈਨੂੰ, ਕੋਈ ਚੌਂਕ ਦੇ ਵਿੱਚ ਹੈਗਾ? ਇੱਕ ਚੌਂਕ 'ਚ ਤੁਹਾਨੂੰ ਬੱਚਾ ਨਹੀਂ ਮਿਲੂ। ਜੇ ਸਹੀ ਲੋਕ ਨੇ ਤੇ ਫਿਰ ਇਹ ਸੜਕਾਂ ਤੇ ਆਉਣ, ਡੀਐਨਏ ਟੈਸਟ ਕਰਾਉਣ। ਜੇ ਇਹਨਾਂ ਦੇ ਬੱਚੇ ਕਿਉਂ ਭੱਜਦੇ ਆ? ਸਰਕਾਰ ਨਾਲ ਕੋਆਪਰੇਟ ਕਰਨ। ਸਰਕਾਰ ਨੇ ਕੋਈ ਗਲਤ ਕੰਮ ਤੇ ਕਿਹਾ ਹੀ ਨਹੀਂ। ਸਰਕਾਰ ਕਹਿੰਦੀ ਅਸੀਂ ਡੀਐਨਏ ਟੈਸਟ ਕਰਾਵਾਂਗੇ, ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ, ਸੁੱਖ ਸਹੂਲਤਾਂ ਲੈਣ ਨਾ। ਜੇ ਪੰਜਾਬ 'ਚ ਆਏ, ਪੰਜਾਬ ਦੀ ਧਰਤੀ ਤੇ, ਤੇ ਪੰਜਾਬ ਸਰਕਾਰ ਸੁੱਖ ਸਹੂਲਤਾਂ ਦੇਣ ਡਈ ਆ, ਲੈਣ ਫਿਰ। ਇਹ ਕਿਉਂ ਭੱਜਣ ਡਿਆ ਫਿਰ? ਤੁਸੀਂ ਦੇਖੋ ਟ੍ਰੇਨਾਂ ਕਿੱਦਾਂ ਭਰ ਭਰ ਗਈਆਂ ਸੀ ਜਦੋਂ ਲੜਾਈ ਲੱਗੀ ਸੀ। ਪੰਜਾਬ ਹੀ ਪੰਜਾਬ ਨਾਲ ਖਲੋਤਾ ਰਹਿ ਗਿਆ।
ਬਿਲਕੁਲ ਸਹੀ।
ਅੱਜ ਵੀ ਪੰਜਾਬ ਹੀ ਪੰਜਾਬ ਨਾਲ ਖਲੋ।
ਅਸੀਂ ਖਬਰ ਕੀਤੀ ਸੀ ਵੀ ਕਿੱਦਾਂ ਭੱਜਦੇ ਪਏ ਸੀ।
ਮੈਂ ਕਿਹਾ ਤੁਸੀਂ ਵੇਖਿਆ ਲੋਕਾਂ ਨੇ ਹੱਥ ਜੋੜ ਜੋੜ ਵਾੜਿਆ। ਅਸੀਂ ਵੀ ਅੰਮ੍ਰਿਤਸਰ ਕਈਆਂ ਨੂੰ ਟਿਕਟਾਂ ਕਰਾ ਕਰਾ ਕੇ ਦਿੱਤੀਆਂ ਵੀ ਸ਼ੁਕਰ ਹੈ ਕਿਤੇ ਤੁਸੀਂ ਚੱਲੇ ਜੇ, ਸਾਨੂੰ ਲੋੜ ਵੇਲੇ ਛੱਡ ਕੇ ਚੱਲੇ ਜੇ। ਅਸੀਂ ਤੇ ਬੈਠੇ ਬਾਰਡਰ ਤੇ ਮਾਝੇ ਦੀ ਧਰਤੀ ਤੇ, ਤੇ ਅਸੀਂ ਕਿਹਾ ਸ਼ੁਕਰ ਹੈ ਤੁਸੀਂ ਚੱਲੇ ਜੇ, ਅਸੀਂ ਤਾਂ ਹੱਥ ਜੋੜ ਕੇ ਕੱਢਿਆ। ਪਰ ਮੈਨੂੰ ਇਹ ਨਹੀਂ ਸਮਝ ਆਉਂਦੀ।
ਲੋਕੀ ਕਮੈਂਟ ਕਰਨ ਲੱਗ ਗਏ ਸੀ। ਵੈਸੇ ਮੈਂ ਇਸ ਚੀਜ਼ ਨੂੰ ਸਹੀ ਨਹੀਂ ਕਹਿੰਦਾ, ਬਟ ਲੋਕੀ, ਨਾ ਮੈਂ ਸਹੀ ਕਹਿੰਦਾ ਨਾ ਮੈਂ ਗਲਤ ਕਹਿੰਦਾ, ਕਿਉਂਕਿ ਲੋਕੀ ਕਮੈਂਟ ਕਰਨ ਲੱਗ ਗਏ ਸੀ, ਲੋਕੀ ਕਹਿੰਦੇ ਜਿਹੜੇ ਹੁਣ ਗਏ ਆ ਨਾ, ਇਹਨਾਂ ਨੂੰ ਵਾਪਸ ਨਾ ਵਾੜਿਓ।
ਬਹੁਤ ਲੋਕਾਂ ਨੇ ਕਿਹਾ। ਵੇਖੋ, ਆਹ ਪਹਿਲੀ ਵਾਰੀ ਮੈਂ ਵੇਖਿਆ ਪੰਜਾਬ ਦੇ ਲੋਕਾਂ ਦਾ ਏਕਾ। ਇਹ ਪੰਜਾਬ ਉਹ ਪੰਜਾਬ ਹੈ ਜਿਹੜਾ ਬੜੀ ਵਾਰੀ ਡਿੱਗਿਆ ਤੇ ਬੜੀ ਵਾਰੀ ਉੱਠਿਆ। ਪੰਜਾਬ ਹਮੇਸ਼ਾ ਪੰਜਾਬ ਹੀ ਰਿਹਾ ਔਰ ਪੰਜਾਬ ਨੂੰ ਕਦੀ ਕੋਈ ਖਤਮ ਨਹੀਂ ਕਰ ਸਕਦਾ। ਜਿਸ ਪੰਜਾਬ ਦਾ ਬੂਟਾ ਜਿਹੜਾ ਨਾ ਇੱਥੇ ਦਸਵੇਂ ਪਾਤਸ਼ਾਹ ਨੇ ਆਪਣੇ ਪਰਿਵਾਰ ਦਾ ਸਰਬੰਸ ਵਾਰ ਕੇ ਛੋਟੇ ਛੋਟੇ ਬੱਚਿਆਂ ਦਾ ਖੂਨ ਪਾਇਆ ਸਿੱਖੀ ਦਾ, ਇਹ ਕਦੀ ਨਹੀਂ ਖਤਮ ਹੋਣਾ। ਇੱਥੇ ਤਾਂ ਹੀ ਜਦੋਂ ਚੜ੍ਹ ਚੜ੍ਹ ਕੇ ਆਉਂਦੇ ਆ, ਸਾਨੂੰ ਕਿਸੇ ਨਾ ਕਿਸੇ ਬੰਨੇ। ਆਹ ਜਿਹੜਾ ਨੈਕਸਸ ਹੈ ਨਾ, ਇਹ ਬਹੁਤ ਵੱਡਾ ਨੈਕਸਸ ਹੈ। ਇਹਦੇ ਵਿੱਚ ਤੁਹਾਨੂੰ ਬੰਗਲਾਦੇਸ਼ੀ ਮਿਲਣਗੇ, ਦੂਜੇ ਦੇਸ਼ਾਂ ਦੇ ਮਿਲਣਗੇ ਝੁੱਗੀਆਂ ਦੇ ਵਿੱਚ। ਤੁਸੀਂ ਦੇਖੀ ਜਾਓ ਜਿੱਦਾਂ ਜਿੱਦਾਂ ਇਹਨਾਂ ਤੱਕ ਪਹੁੰਚਣ ਡਿਆ ਨਾ, ਇਹ ਬੜਾ ਤਕੜਾ। ਇਹ ਤੁਸੀਂ ਕੀ ਲੱਗਦਾ ਤੁਹਾਨੂੰ ਵੀ ਇਹ ਸਾਰੇ ਭੀਖ ਮੰਗਣ ਵਾਲੇ ਆ?
ਫਿਰ ਕੀ ਕਰਦੇ ਆ ਜੇ ਭੀਖ ਨਹੀਂ ਮੰਗਦੇ?
ਇਹ ਦੇਖੋ ਸਾਰੇ ਜਿਹੜੇ ਬੰਦੇ, ਇਹਨਾਂ ਦੀ ਕੋਈ ਆਇਡੈਂਟੀਫਾਈ ਨਹੀਂ, ਦੋ ਦੋ ਆਧਾਰ ਕਾਰਡ ਇਹਨਾਂ ਕੋਲ।
ਦੋ ਦੋ ਆਧਾਰ ਕਾਰਡ ਨੇ ਇਹਨਾਂ ਦੇ ਕੋਲ। ਮੈਂ ਆਲਰੇਡੀ ਇਹ ਹੁਣ ਡੀਜੀਪੀ ਸਾਹਿਬ ਤੱਕ ਸਾਰੀ ਗੱਲ, ਸੀਐਮ ਸਾਹਿਬ ਤੱਕ ਜਾ ਕੇ ਸਾਰਿਆਂ ਨੂੰ ਦੱਸਣੀ ਆ ਵੀ ਇਹਨਾਂ ਨੂੰ ਲਾਈਟਲੀ ਨਹੀਂ ਲੈਣਾ ਆਪਾਂ। ਇਹ ਬੰਦਿਆਂ ਦਾ ਪਤਾ ਥੋੜੀ ਤੁਹਾਨੂੰ, ਲਾਈਟਾਂ ਤੇ ਪੈਸੇ ਮੰਗਣ ਡਿਆ, ਅਗਾੜੀ ਜਾ ਕੇ ਗੋਲੀ ਮਾਰ ਦੇਣ ਤੁਹਾਡੇ। ਜਿਹਨੂੰ ਅਸੀਂ ਜਾਣਦੇ ਹੀ ਨਹੀਂ ਆ ਉਹ ਕੌਣ ਆ, ਕਿੱਦਾਂ ਉਹ ਤੇਜ਼ੀ ਨਾਲ ਗਾਇਬ ਹੋ ਗਏ। ਉਸ ਦਿਨ ਇੱਕ ਬੰਦਾ ਇੱਥੇ ਪੌੜੀਆਂ ਨਾਲ ਦੋਵਾਂ ਨਾਲ ਚੱਲਣ ਡਿਆ ਤੇ ਉਹ ਸਾਨੂੰ ਤੇ ਪੁਲਿਸ ਨੂੰ ਵੇਖ ਕੇ ਤੇ ਉਹਨੇ ਛਾਲ ਇਸ ਹਿਸਾਬ ਨਾਲ ਮਾਰੀ, ਸਾਡੇ ਚੰਗੇ ਭਲੇ ਪਲੇਅਰ ਮੁੰਡੇ ਉਹਨੇ ਭਜਾ ਤੇ 2-2 ਕਿਲੋਮੀਟਰ ਸਾਨੂੰ। ਤੁਸੀਂ ਵੀਡੀਓ 'ਚ ਭੱਜਦਿਆਂ ਵੇਖਿਆ ਨਾ, ਮਤਲਬ ਸਾਡੀਆਂ ਚੰਗਿਆਂ ਭਲਿਆਂ ਦੀਆਂ ਦੌੜਾਂ ਲਵਾਤੀਆਂ ਉੱਥੇ ਉਹਨਾਂ ਨੇ। ਸਾਡੇ ਪੁਲਿਸ ਮੁਲਾਜ਼ਮ ਜਿਹੜੇ ਵੀਰ ਸੀ ਨਾਲ ਔਰ ਜਿਹੜੇ ਮੇਰੇ ਨਾਲ ਸੀ, ਉਹ ਸਾਰੇ ਪਲੇਅਰ ਸੀ, ਸਟੇਟ ਲੈਵਲ ਦੇ ਪਲੇਅਰ ਸੀ, ਤੇ ਉਹ ਤੌਬਾ ਕਰ ਗਏ ਵੀ ਇਹ ਤੇ ਮਤਲਬ ਇਹ ਬੰਦੇ ਰੇਸ ਦੇ ਵਿੱਚ ਵੀ ਐਕਸਪਰਟ ਆ।
ਅੱਛਾ।
ਕਿਉਂਕਿ ਜਿਹੜੇ ਬੰਦਿਆਂ ਨੂੰ ਉੱਥੇ ਤਜਰਬਾ, ਬੱਚਿਆਂ ਨੂੰ ਤੇ ਅਸੀਂ ਜਿੱਦਾਂ ਉਧਰ, ਮੈਨੂੰ ਇਹ ਡਰ ਸੀ ਕਿ ਭੱਜ ਨਾ ਜਾਣ, ਪਰ ਜਿੱਦਾਂ ਅਸੀਂ ਫੜੇ ਸਾਨੂੰ ਪਤਾ ਇੰਨੀ ਤੇਜ਼ੀ ਦੇ ਨਾਲ ਇਹਨਾਂ ਦੀ ਸਪੀਡ ਇੰਨੀ, ਇੱਕ ਇਸ਼ਾਰਾ ਇਹਨਾਂ ਦਾ ਕੋਡ ਵਰਡ ਆ। ਫਿਰ ਉੱਥੇ ਹੀ ਮੀਡੀਆ ਦੇ ਸਾਹਮਣੇ ਔਰ ਪ੍ਰਸ਼ਾਸਨ ਦੇ ਸਾਹਮਣੇ ਜੋ ਫੜ ਕੇ ਬੱਸ 'ਚ ਵਾੜਿਆ, ਕਹਿੰਦਾ ਫੋਨ ਨਹੀਂ, ਇੱਥੋਂ ਜਰਾਬ 'ਚੋਂ ਫੋਨ ਕੱਢਿਆ ਨੇ।
ਅੱਛਾ ਜੀ।
ਪਤਾ ਨਹੀਂ ਕੀ ਕੋਡ ਵਰਡ ਬੋਲਿਆ, ਅੰਮ੍ਰਿਤਸਰ ਦੀਆਂ ਲਾਈਟਾਂ ਕਲੀਨ, 15 ਮਿੰਟ 'ਚ ਲਾਈਟਾਂ ਕਲੀਨ ਹੋ ਗਈਆਂ।
ਅੰਮ੍ਰਿਤਸਰ ਛੱਡੋ, ਲੁਧਿਆਣੇ ਦੀ ਲਾਈਟਾਂ ਕਲੀਨ ਹੋ ਗਈਆਂ।
ਉਹ ਕੋਡ ਵਰਡ ਜੀ ਐਸਾ, ਉਹ ਸਾਰੇ ਇਹ ਸਾਰਾ ਨੈਕਸਸ ਚੱਲਦਾ, ਇੱਕ ਬੰਦਾ ਚਲਾ ਰਿਹਾ। ਹੁਣ ਤੁਸੀਂ ਵੇਖੋ, ਇੱਕ ਬੰਦਾ ਅੰਮ੍ਰਿਤਸਰ 'ਚ ਆਪਰੇਟ ਕਰ ਰਿਹਾ ਇਹਨਾਂ ਨੂੰ, ਇੱਕ ਬੰਦਾ ਹਰ ਚੌਂਕ 'ਚ ਬੈਠਾ ਪੈਸੇ ਇਕੱਠੇ ਕਰ ਰਿਹਾ। ਸ਼ਾਮਾਂ ਨੂੰ ਕਿਤੇ ਨਾ ਕਿਤੇ ਉਹਨਾਂ ਨੇ ਭਕਾਨੇ ਕਿੱਥੋਂ ਆਉਂਦੇ ਆ, ਉਹ ਦੂਜਾ ਕਿੱਥੋਂ ਆਉਂਦਾ, ਉਹ ਅਸੀਂ ਵੇਖਦੇ ਰਹੇ। ਉੱਥੇ ਉਹ ਇੱਕ ਸਾਈਡ ਤੇ ਖਲੋਤਾ, ਉਹ ਇੱਕ ਬੰਨੇ ਰੇਹੜੀ ਲਾਈ ਭਕਾਨਿਆਂ ਦੀ, ਆਪ ਉਹ ਸਾਹਮਣੇ ਬੈਠਾ ਪਰਲੇ ਬੰਨੇ, ਬੱਚਿਆਂ ਕੋਲ ਪੈਸੇ ਮੰਗਵਾ ਰਿਹਾ ਲਾਈਟਾਂ ਤੇ। ਔਰ ਇੱਥੋਂ ਕਲੀਅਰ ਹੋ ਜਾਂਦਾ ਕਿ ਤੁਹਾਨੂੰ ਦਿਖਤਾ ਕੁਝ ਹੋਰ ਹੈ, ਉਹ ਤਾਂ ਕੁਝ ਹੋਰ ਹੈ। ਜੋ ਦਿਖ ਰਿਹਾ ਉਹ ਹੋ ਨਹੀਂ ਰਿਹਾ। ਇਹ ਬਹੁਤ ਵੱਡਾ ਸਕੈਮ ਚੱਲ ਰਿਹਾ ਪੰਜਾਬ ਦੇ ਵਿੱਚ, ਪੰਜਾਬ ਦੀ ਧਰਤੀ ਤੇ, ਔਰ ਇਹ ਬਹੁਤ ਵੱਡਾ ਕਲੰਕ ਸੀ ਇੱਕ। ਇਹਦੇ ਲਈ ਇੰਨੀਆਂ ਲੋਕਾਂ ਨੇ ਦੁਆਵਾਂ ਦਿੱਤੀਆਂ, ਇੰਨੇ ਲੋਕਾਂ ਦੇ ਫੋਨ ਆਏ, ਪਰ ਮੈਨੂੰ ਇੱਕ ਗੱਲ ਦਾ ਦੁੱਖ ਬਹੁਤ ਰਿਹਾ। ਜਿਹੜੇ ਲੋਕ ਪੰਜਾਬ ਦੀ ਗੱਲ ਕਰਦੇ ਸੀ, ਅਕਸਰ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਵਿਵਾਦਿਤ ਬਿਆਨ ਦਿੰਦੇ ਸੀ, ਮੈਨੂੰ ਉਹ ਨਜ਼ਰ ਨਹੀਂ ਆਏ ਜਿਹੜੇ ਪੰਜਾਬ ਦੇ ਹਿਤੈਸ਼ੀ ਦੱਸਦੇ ਸੀ।
ਨਹੀਂ, ਫੇਸਬੁੱਕ ਲਾਈਵ ਤਾਂ ਹਰ ਕਿਸੇ ਨੇ ਪਾਇਆ।
ਮੈਂ ਉਹਨਾਂ ਲੋਕਾਂ ਦੀ ਗੱਲ ਕਰਦਾ ਜਿਹੜੇ ਪੰਜਾਬ ਦੇ ਨਿੱਕੇ ਨਿੱਕੇ ਮੁੱਦਿਆਂ ਨੂੰ ਫਸਾਦ ਪਾਉਣ ਦੀ ਗੱਲ ਕਰਦੇ, 24 ਘੰਟੇ ਇੱਕੋ ਗੱਲ ਹੀ ਹੁੰਦੀ, ਉਹਨੇ ਆਹ ਕਰਤਾ, ਆਹ ਕਰਤਾ। ਮੈਂ ਉਹ ਲੋਕਾਂ ਦਾ ਰਿਐਕਸ਼ਨ ਨਹੀਂ ਵੇਖਿਆ, ਪਰ ਇੱਥੇ ਮੈਂ ਹਰ ਇੱਕ ਰਾਜਨੀਤਿਕ ਪਾਰਟੀ ਦੇ ਲੋਕਾਂ ਦਾ ਰਿਐਕਸ਼ਨ ਵੇਖਿਆ, ਉਹਨਾਂ ਕਿਹਾ ਬਹੁਤ ਵਧੀਆ ਹੋਇਆ।
ਬਹੁਤ ਵਧੀਆ।
ਐਸਜੀਪੀਸੀ ਨੇ, ਟੋਟਲ ਐਸਜੀਪੀਸੀ ਦੇ ਹਰ ਨੇ ਜਥੇਦਾਰ ਤੱਕ ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਹੋਇਆ, ਔਰ ਦਰਬਾਰ ਸਾਹਿਬ ਦੀਆਂ ਸਰਾਵਾਂ ਚੋਂ ਵੀ ਨਿਕਲੇ ਕਈ ਲੋਕ ਵੇਖੋ, ਔਰ ਹਰ ਬੰਦੇ ਨੇ ਕਿਹਾ ਵੀ ਚੰਗਾ ਹੋਇਆ ਕੰਮ। ਤੁਸੀਂ ਦੇਖੋ, ਜਿਸ ਹਿਸਾਬ ਦੇ ਨਾਲ ਕ੍ਰਾਈਮ ਵੱਧ ਰਿਹਾ ਸੀਗਾ, ਰਾਤ ਨੂੰ ਰੋਡ ਤੇ ਵਾਰਦਾਤਾਂ ਹੁੰਦੀਆਂ, 24 ਘੰਟੇ ਤੇ ਪੁਲਿਸ ਸੜਕਾਂ ਤੇ ਫਿਰਦੀ ਨਹੀਂ। ਇਹਨਾਂ ਨੇ ਤੇ ਉੱਥੋਂ ਨਿਕਲਣਾ, ਮੂੰਹ ਬੰਨ੍ਹਣਾ, ਜਿਹਦੇ ਮਰਜ਼ੀ ਜੋ ਮਰਜ਼ੀ ਮਾਰ ਕੇ ਖੋਹ ਕੇ ਲੈ ਜਾਣ। ਇਹ ਬਹੁਤ ਵੱਡਾ ਸਕੈਮ ਸੀ। ਤੁਸੀਂ ਦੇਖੋ, ਜੇ ਇਹ ਐਡਾ ਵੱਡਾ ਸਕੈਮ ਨਹੀਂ ਸੀ, ਇਹ ਕਿੱਦਾਂ ਗਾਇਬ ਹੋ ਗਿਆ ਸਾਰਾ ਕੁਝ?